ਹਾਂ, ਉਧਰ ਕਹਿੰਦੇ ਗੁੜਤੀ ਦਿੱਤੀ ਜਾ ਰਹੀ ਹੈ ਹਾਕਮ ਵਾਲੀਏ ਜੱਗੂ ਤੋਂ ਗੁੜਤੀ ਦਵਾਈ ਜਾ ਰਹੀ ਹੈ। ਧੰਨਵਾਦ ਹਾਕਮ ਵਾਲੀਏ ਜੱਗੂ ਵਰਗਾ ਪਲੇਅਰ ਇਹਨਾਂ ਦੇ ਪਰਿਵਾਰ ਦਾ ਬਣੇ। ਪ੍ਰੀਤ ਥਿੰਦ ਵੀ ਆ ਗਿਆ ਸਾਡਾ ਵੀਰ। ਹਾਂ, ਕੋਰ ਵਾਲਾ ਮਾਨ ਗਰਾਊਂਡ ਦੇ ਵਿੱਚ ਆ ਜੇ।
ਲੈ ਵੀ ਕਾਲੇ ਆਇਆ, ਤੇਰਾ ਸਨਮਾਨ ਕਰੀਏ ਸਾਡੇ ਪ੍ਰੋਫੈਸਰ ਸੇਵਕ ਸ਼ੇਰਗੜ੍ਹ ਜੀ, ਨਾਲ ਸਾਡੇ ਸਤਪਾਲ ਮਾਹੀ ਜੀ, ਬਾਈ ਬੂਟੇ ਉਮਰੀਆਣੇ ਦਾ ਵੀ ਬਹੁਤ ਬਹੁਤ ਧੰਨਵਾਦ।
ਕੋਰ ਵਾਲੇ ਮਾਨ ਨੂੰ ਵੋਟਾਂ ਤੇ ਸਾਡਾ ਵੀਰ ਸਕਰਾਜ ਰੋਡੇ ਪਹਿਲੇ ਸਮੇਂ ਦੀ ਗੱਲ ਕਰਨਗੇ। ਇਹ ਪ੍ਰਬੰਧਕਾਂ ਵੱਲੋਂ ਬੇਨਤੀ ਹੈ, ਕਿਉਂਕਿ ਸਾਰੇ ਬੁਲਾਰਿਆਂ ਦਾ ਧੰਨਵਾਦ ਹੈ। ਹਾਂ, ਇੱਕ ਇੱਕ ਮੈਚ ਕਰਕੇ ਸਾਰੇ ਬੋਲਾਂ, ਕੋਈ ਗੱਲ ਨਹੀਂ। ਬਾਈ ਜੀ, ਕੋਰ ਵਾਲਾ ਮਾਨ ਗਰਾਊਂਡ ਦੇ ਵਿੱਚ ਆ ਜਾਏਗਾ। ਮਾਨ ਕੋਰਾਲੀਆ ਵੀਰ ਸਾਡਾ ਉਹ ਗਰਾਊਂਡ ਦੇ ਵਿੱਚ ਆ ਜਾਏਗਾ। ਮਾਨ ਕੋਰਾਲੀਆ ਗਰਾਊਂਡ ਦੇ ਵਿੱਚ ਆ ਜਾਏਗਾ, ਜਿੱਥੇ ਮੇਰੀ ਆਵਾਜ਼ ਸੁਣਦਾ ਹੈ। ਲੈ ਵੀ ਗਗਨ ਆਈਏ ਭਰਾ ਬਣ ਕੇ, ਗਗਨ ਸੇਖੋ ਦੇ ਨਾਲ ਕਹਿੰਦੇ ਪੱਕੀ ਯਾਰੀ ਹੈ। ਲਾਲੀ ਢੰਡੋਲੀ ਜੀ, ਉਹਨਾਂ ਦਾ ਮਾਨ ਸਨਮਾਨ। ਸੰਦੀਪ ਆਇਓ ਇੱਧਰ, ਲਿਆਓ ਸਨਮਾਨ। ਆਓ ਜੀ ਰਾਜੂ ਬਛਵਾਣੀਆਂ, ਲਾਲੀ ਬਾਈ ਆਜੋ, ਟਾਈਮ ਪੂਰਾ ਪੂਰਾ ਆਪਣੇ ਕੋਲ।